ਅੰਮ੍ਰਿਤਸਰ ਗੁੰਡਾਗਰਦੀ ਦਾ ਹੱਬ ਬਣ ਚੁੱਕਿਆ ਹੈ। ਇੱਥੇ ਨਾ ਕਿਸੇ ਦਾ ਕਾਨੂੰਨ ਦਾ ਖੌਫ ਹੈ, ਬਦਮਾਸ਼ ਸ਼ਰੇਆਮ ਇੱਥੇ ਘਟਨਾਵਾਂ ਨੂੰ ਅੰਜਾਮ ਦੇ ਜਾਂਦੇ ਨੇ। FIRING ਦੀਆਂ ਘਟਨਾਵਾਂ ਹੋਣਾ ਤਾਂ ਇੱਥੇ ਆਮ ਜਿਹੀ ਗੱਲ ਹੋ ਗਈ ਹੈ। ਇਸ ਵਾਰ ਵੀ ਮਜੀਠਾ ਰੋਡ ਬਾਈਪਾਸ ਤੇ ਅਕਾਲੀ ਵਰਕਰਾਂ ਤੇ FIRING ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦਾ ਦੋਸ਼ ਕਾਂਗਰਸੀ ਵਰਕਰਾਂ ਤੇ ਲੱਗਿਆ ਹੈ। ਹੈਲਥ ਕਲੱਬ ਮਾਲਕ ਸਾਹਿਲ ਦੱਤਾ ਦਾ ਕਹਿਣਾ ਹੈ ਕਿ ਉਹ ਅਕਾਲੀ ਪਾਰਟੀ ਦਾ ਸਮਰਥਨ ਕਰਦੇ ਨੇ, ਇਸ ਲਈ ਵਿਰੋਧੀਆਂ ਵੱਲੋਂ ਉਹਨਾਂ ਨੂੰ ਧਮਕਾਇਆ ਜਾਂਦਾ ਹੈ ਅਤੇ ਪਿਛਲੇ ਚੋਣਾਂ ਵਿੱਚ ਉਹਨਾਂ ਵੱਲੋਂ ਅਕਾਲੀਆਂ ਦਾ ਸਮਰਥਨ ਕਰਨ ਤੇ ਉਸ ਤੇ ਹਮਲਾ ਕੀਤਾ ਗਿਆ ਸੀ।
ਨਾ ਸਾਹਿਲ ਦਿੱਤਾ ਭਾਜੀ।
ਕੀ ਮਸਲਾ ਤੁਹਾਡਾ ਭਾਈ ਸਾਹਿਬ?
ਭਾਜੀ ਕੋਈ ਮਸਲਾ ਨਹੀਂ, ਸਵੇਰੇ ਉਹਨਾਂ ਨੇ ਮੈਨੂੰ ਪਹਿਲਾਂ ਖਿਲਾਰ ਕੇ ਧਮਕੀ ਦਿੱਤੀ ਸੀ ਤੇ ਪੋਲੀਟੀਕਲ ਮਸਲਾ ਹੀ ਚੱਲਣ ਡਿਆ। ਪਹਿਲਾਂ ਵੀ ਉਹਨਾਂ ਨੇ ਸਾਡੇ ਤੇ ਨਜਾਇਜ਼ ਪਰਚੇ ਕਰਾਏ ਆ, ਹੁਣ ਮੇਰੇ ਘਰੇ ਆ ਕੇ 8 ਫਾਇਰ ਕੀਤੇ ਇਹਨਾਂ ਨੇ। ਮੇਰੇ ਘਰੇ ਬੱਚਾ ਸੀ, ਮੇਰਾ ਘਰ ਦੀ ਬੜੀ ਮੁਸ਼ਕਲ ਬਚਾਅ ਹੋਇਆ ਵਾ। ਮੇਰੇ ਸਖਤ ਕਾਰਵਾਈ ਕੀਤੀ ਜਾਵੇ। Police ਆਈ ਹੋਈ, ਸਾਰੀ ਕਾਰਵਾਈ ਕਰਨ ਡਈ ਆਪਣੀ। ਰੌਂਦ ਵੀ ਬਰਾਮਦ ਹੋਏ ਆ 6-7। ਇਹਨਾਂ ਨੇ ਧੱਕਾ ਕੀਤਾ ਵਾ। ਮੁੰਡੇ ਜਿਹੜੇ ਹੈਗੇ ਆ ਉਹ ਰਾਮਨਗਰ ਦੇ ਆ, ਭਾਲੇ ਹੁਣੀ ਹੈਗੇ ਆ, ਉਹਦਾ ਭਰਾ ਆ ਵੱਡਾ, ਦੋ ਜਣੇ ਹੋਰ ਹੈਗੇ ਆ, ਉਹਦੇ ਭਰਾ ਹੈਗੇ, ਚਾਚੇ ਤਾਇਆਂ ਦੇ ਮੁੰਡੇ ਹੀ ਆ। ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਮੈਂ ਤੁਹਾਨੂੰ ਨਾਂ ਪਤਾ ਕਰਕੇ ਦੱਸ ਦਿੰਦਾ। ਇੱਕ ਨੂੰ ਤਾਂ ਮੈਂ ਵੇਖਿਆ ਵੀ ਸੀ ਪਿੱਛੋਂ ਦੀ ਵੀ ਜਿਹੜਾ ਹੈਗਾ ਇਹ, ਇੱਕ ਦਾ ਨਾਂ ਸ਼ੇਰਾ ਵਾ, ਇੱਕ ਅਰਸ਼ ਜੇ, ਜਿਨ੍ਹਾਂ ਨੇ ਇਹ ਕੰਮ ਕੀਤਾ ਜੇ।
ਇਹ ਦੱਸੋ ਕਿ ਰੰਜਿਸ਼ ਕੀ ਗਈ ਹੈ ਜੀ?
ਰਣਜੀਤ ਸਰ ਪੋਲੀਟੀਕਲੀ ਚੱਲਣ ਡਿਆ ਵਾ। ਇਹਨਾਂ ਨੇ ਨਜਾਇਜ਼ ਵੀ ਸਾਡੇ ਤੇ ਪਹਿਲਾਂ ਵੀ ਪਰਚੇ ਕਰਾਏ ਸੀ, ਹੁਣ ਫੇਰ ਸਾਡੇ ਤੇ ਨਜਾਇਜ਼ ਪਰਚੇ ਕਰਾਏ। ਪਹਿਲਾਂ ਵੀ ਇਹਨਾਂ ਨੇ ਮੇਰੇ ਪਿਸਟਲ ਲਾਇਆ ਸੀ, ਮੇਰੇ ਕੋਲ ਫੋਟੋਆਂ ਵੀ ਹੈਗੀਆਂ ਉਹਦੀਆਂ। ਉਹ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਪਹਿਲਾਂ ਮੇਰੀ, ਹੁਣ ਇਹਨਾਂ ਨੇ ਮੇਰੇ ਘਰ ਆ ਕੇ ਫਾਇਰ ਕੱਢੇ ਆ।
ਇਸ ਮੁੰਡੇ ਨੇ ਪੰਚਾਇਤਾਂ election ਆਂ 'ਚ ਪਾਰਟੀ ਦਾ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਪਾਰਟੀ ਦਾ ਕੰਮ ਕੀਤਾ ਸੀ। ਉਸ ਦਾ ਸਿਲਾ ਅੱਜ ਇਹ ਹੋ ਰਿਹਾ ਕਿ ਇੱਥੇ ਪਰਚੇ ਹੋ ਰਹੇ ਆ, ਨਜਾਇਜ਼ ਪਰਚੇ ਹੋ ਰਹੇ ਆ, ਝੂਠੇ ਪਰਚੇ ਹੋ ਰਹੇ ਆ, ਇੱਥੇ ਹਮਲੇ ਹੋ ਰਹੇ ਆ। ਅੱਜ ਦਾ ਵਾਕਿਆ ਜੋ ਇਹਦੇ ਘਰ 7-8 ਅਣਪਛਾਤੇ ਲੋਕ ਹਥਿਆਰਾਂ ਨਾਲ ਲੈਸ ਇਹਦੇ ਘਰ ਉਹਨਾਂ ਨੇ ਹਮਲਾ ਕੀਤਾ, 7-8 ਫਾਇਰ ਕੱਢੇ ਨੇ, ਜਿਨ੍ਹਾਂ ਦੇ ਰੋਂਦ ਵੀ ਬਰਾਮਦ ਹੋਏ ਨੇ। ਅਸੀਂ ਅੱਜ Police ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਤੇ ਅਸੀਂ Police ਕੋਲ ਮੰਗ ਕਰਦੇ ਹਾਂ, ਜੇ ਤੇ ਉਹ ਇੱਕ ਅੱਧੇ ਦਿਨ 'ਚ ਆਪਣੀ ਕਾਰਵਾਈ ਕਰ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਹ ਧੱਕਾ ਜਿਹੜਾ ਆਪਣੇ ਵਰਕਰ ਨਾਲ, ਆਪਣੇ ਸਿਪਾਹੀ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜੇ ਸਾਨੂੰ ਲੋੜ ਪਈ ਥਾਣੇ ਵੀ ਘੇਰਾਂਗੇ, ਚੌਂਕੀ ਵੀ ਘੇਰਾਂਗੇ ਤੇ ਕਮਿਸ਼ਨ ਦਫ਼ਤਰ ਵੀ ਘੇਰਾਂਗੇ।
ਦੂਜੇ ਪਾਸੇ ਪੀੜਤ ਵਿਅਕਤੀ ਨੇ Police ਦੀ ਕਾਰਵਾਈ ਤੇ ਵੀ ਸਵਾਲੀਆ ਨਿਸ਼ਾਨ ਚੁੱਕੇ ਨੇ। ਪੀੜਤ ਦਾ ਕਹਿਣਾ ਹੈ ਕਿ Police ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਦੱਤਾ ਨੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਜਾਰੀ ਹੋਣ ਦੇ ਬਾਵਜੂਦ ਵਿਰੋਧੀ ਪਾਰਟੀਆਂ ਕੋਲ ਹਥਿਆਰ ਸਨ, ਜਿਸ ਤੋਂ ਕਿ Police ਪ੍ਰਸ਼ਾਸਨ ਦੀ ਨਾਕਾਮੀ ਸਾਫ਼ ਜ਼ਾਹਿਰ ਹੁੰਦੀ ਹੈ।
ਸਾਹਿਲ ਹੈ, ਇਹਦਾ ਹੈਗਾ ਦੱਤਾ ਜਿਮ, ਜਿਹਦੇ ਵਿੱਚ ਸਾਹਿਲ ਨੇ ਦੱਸਿਆ ਕਿ 9 ਵਜੇ ਦੇ ਕਰੀਬ 4-5 ਜਣੇ ਆਏ ਆ ਵਿਅਕਤੀ, ਜਿਨ੍ਹਾਂ ਦੇ ਉੱਪਰ ਵੀ FIRING ਕੀਤੀ ਹੈ। 3 ਗੋਲੀਆਂ ਉੱਤੇ ਚਲਾਈਆਂ, ਇੱਕ ਦੋ ਥੱਲੇ ਜਿਮ ਦੇ ਵਿੱਚ ਚਲਾਈਆਂ, ਇੱਕ ਕਾਰ ਦੇ ਵਿੱਚ ਗੋਲੀ ਮਾਰੀ ਹੈ ਤੇ ਮਾਰ ਕੇ ਤੇ ਉਹ ਫਰਾਰ ਹੋ ਗਏ।
ਹੂੰ।
ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੇ ਇੰਸੀਡੈਂਟ ਨੂੰ।
ਕਿੰਨੀਆਂ ਗੋਲੀਆਂ ਸਰ ਚੱਲ ਗਈਆਂ?
ਇਹਨਾਂ ਦੇ ਦੱਸਣ ਮੁਤਾਬਕ 6-7 ਫਾਇਰ ਉਹਨਾਂ ਕੀਤੇ ਆ।
ਖੋਲ ਸਰ ਲੱਭ ਗਏ ਨੇ?
ਖੋਲ ਕੁਛ ਮਿਲੇ ਆ, ਖਾਲੀ ਖੋਲ ਮਿਲੇ ਕੁਛ। ਹਾਂਜੀ।
ਠੀਕ।
ਬਣਦੀ ਕਾਰਵਾਈ ਕਰ
ਤੇ ਸਰ, ਚੋਣ ਜਾਬਤਾ ਲੱਗਾ ਹੋਇਆ ਵਾ ਤੇ ਹਥਿਆਰ ਹਜੇ ਤੱਕ ਵੀ ਸੰਬੰਧਿਤ ਥਾਣੇ ਨੂੰ ਚਾਹੀਦਾ ਸੀਗਾ ਵੀ ਇਹਨਾਂ ਲੋਕਾਂ ਨੂੰ ਫੋਨ ਕਰਦੇ ਵੀ ਹਥਿਆਰ ਜਮ੍ਹਾਂ ਕਰਾਓ।
ਉਹ ਕਰ ਰਹੇ ਆ ਜੀ ਅਸੀਂ, ਤੇ ਜਿਸ ਦਿਨ ਦਾ ਜਾਬਤਾ ਲੱਗਿਆ ਉਸ ਦਿਨ ਦੇ ਕਾਫੀ ਹਥਿਆਰ ਜਮ੍ਹਾਂ ਕਰ ਰਹੇ। ਤਕਰੀਬਨ ਸਾਡੇ ਸਦਰ ਦੇ 60-70% ਵੈਪਨ ਜਮ੍ਹਾਂ ਹੋ ਗਏ ਨੇ, ਕੁਛ ਅਜੇ ਬਾਕੀ ਰਹਿੰਦੇ ਨੇ। ਹੁਣ ਇਹ ਵੇਖਣਾ ਪਏਗਾ ਜਿਹੜੇ ਵੈਪਨ ਗੋਲੀ ਚੱਲੀ ਆ ਇਹ ਜਾਇਜ਼ ਨੇ ਕਿ ਨਜਾਇਜ਼ ਨੇ।
ਪੀੜਤ ਵਿਅਕਤੀ ਦਾ ਕਹਿਣਾ ਹੈ ਕਿ ਉਸਨੇ ਚੋਣਾਂ ਵਿੱਚ ਅਕਾਲੀ ਦਲ ਦੀ ਸਪੋਰਟ ਕੀਤੀ ਸੀ, ਜਿਸ ਦੇ ਕਾਰਨ ਪਹਿਲਾਂ ਵੀ ਕਈ ਵਾਰ ਉਸ ਤੇ ਹਮਲਾ ਹੋ ਚੁੱਕਿਆ ਹੈ, ਪਰ Police ਨੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਸੋ ਪੂਰੀ ਘਟਨਾ ਨੂੰ ਜਾਣਨ ਤੋਂ ਬਾਅਦ ਤਾਂ ਇਹੀ ਲੱਗ ਰਿਹਾ ਹੈ ਕਿ Police ਕਿਸੇ ਵੱਡੀ ਅਣਹੋਣੀ ਦਾ ਇੰਤਜ਼ਾਰ ਕਰ ਰਹੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।